ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕੱਲ ਯਾਨੀ ਵੀਰਵਾਰ ਨੂੰ ਸਯੁੰਕਤ ਕਿਸਾਨ ਮੋਰਚਾ S K M ਅਤੇ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਦਿੱਤੇ ਗਏ ਦੇਸ਼ ਵਿਆਪੀ ਹੜਤਾਲ ਜਾਂ ਇਹ ਕਹਿ ਲਈਏ ਕਿ ਭਾਰਤ ਬੰਦ ਨੂੰ ਰਲਵਾਂ ਮਿਲਵਾਂ ਜਿਹਾ ਹੀ ਹੁੰਗਾਰਾ ਸੂਬੇ ਭਰ ਦੇ ਵਿੱਚ ਮਿਲਿਆ ਹੈ। ਕਈ ਥਾਂ ਤੇ ਧਰਨੇ ਪ੍ਰਦਰਸ਼ਨ ਜ਼ਰੂਰ ਹੋਏ ਹਨ, ਪਰ ਆਮ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਵੀ ਕੋਈ ਬਹੁਤਾ ਫਰਕ ਨਹੀਂ ਪਿਆ। ਕਈ ਥਾਵਾਂ ਤੇ ਜਿਹੜੇ ਧਰਨੇ ਲੱਗੇ, ਉਹ ਕਿਸਾਨ ਜਥੇਬੰਦੀਆਂ, ਟ੍ਰੇਡ ਯੂਨੀਅਨਾਂ ਅਤੇ ਲੇਬਰ ਜਥੇਬੰਦੀਆਂ ਦੀ ਹਮਾਇਤ ਨਾਲ ਹੀ ਲੱਗੇ, ਪਰ ਬਾਜ਼ਾਰ, ਸਕੂਲ, ਫੈਕਟਰੀਆਂ ਅਤੇ ਬੈਂਕ ਆਮ ਦਿਨਾਂ ਵਾਂਗ ਹੀ ਕੰਮਕਾਜ ਕਰਦੇ ਵੇਖੇ ਗਏ। ਇਸ ਭਾਰਤ ਬੰਦ ਦਾ ਸੱਦਾ ਟ੍ਰੇਡ ਯੂਨੀਅਨਾਂ ਵੱਲੋਂ ਕੇਂਦਰ ਸਰਕਾਰ ਦੀਆਂ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ, ਦੇਸ਼ ਵਿਰੋਧੀ ਅਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ ਆਪਣਾ ਵਿਰੋਧ ਪ੍ਰਗਟ ਕਰਨ ਦੇ ਲਈ ਦਿੱਤਾ ਗਿਆ ਸੀ। ਪੰਜਾਬ ਰੋਡਵੇਜ਼ ਅਤੇ ਪੀ ਆਰ ਟੀ ਸੀ ਦੀਆਂ ਸੇਵਾਵਾਂ ਦੇ ਵਿੱਚ ਵਿਘਨ ਜ਼ਰੂਰ ਦੇਖਣ ਨੂੰ ਮਿਲਿਆ ਜਦੋਂ ਟਰਾਂਸਪੋਰਟ ਜਥੇਬੰਦੀਆਂ ਨੇ ਆਪਣੀ ਹਮਾਇਤ ਦਾ ਐਲਾਨ ਕੀਤਾ, ਪਰ ਇਹਨਾਂ ਦੀ ਹੜਤਾਲ ਦਾ ਮੁੱਖ ਕਾਰਨ ਆਪਣੀਆਂ ਪੈਂਡਿੰਗ ਮੰਗਾਂ ਜ਼ਿਆਦਾ ਸੀ, ਨਾ ਕਿ ਕੁਝ ਹੋਰ। ਸੜਕਾਂ ਉੱਤੇ ਸਰਕਾਰੀ ਬੱਸਾਂ ਘੱਟ ਦੇਖਣ ਨੂੰ ਮਿਲੀਆਂ, ਪਰ ਪ੍ਰਾਈਵੇਟ ਬੱਸਾਂ ਰੋਜ਼ ਵਾਂਗ ਹੀ ਚੱਲ ਰਹੀਆਂ ਸਨ। ਉਹਨਾਂ ਦੀ ਆਵਾਜਾਈ ਦੇ ਉੱਤੇ ਕੋਈ ਫਰਕ ਨਹੀਂ ਪਿਆ ਇਸ ਬੰਦ ਦਾ। ਕਮਾਲ ਦੀ ਗੱਲ ਇਹ ਹੈ ਕਿ ਇਸ ਭਾਰਤ ਬੰਦ ਨੂੰ ਵਿਰੋਧੀ ਧਿਰ congress ਪਾਰਟੀ ਅਤੇ ਸੱਤਾ ਧਿਰ ਆਮ ਆਦਮੀ ਪਾਰਟੀ ਦੋਹਾਂ ਦਾ ਹੀ ਸਮਰਥਨ ਸੀ। ਆਪ ਪੰਜਾਬ ਨੇ ਵੀਰਵਾਰ ਦੀ ਸਵੇਰ ਨੂੰ ਹੀ ਇੱਕ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਮੋਦੀ ਸਰਕਾਰ ਅਤੇ ਟਰੰਪ ਵਿਚਕਾਰ ਹੋਏ ਗੁਪਤ ਸਮਝੌਤੇ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਟ੍ਰੇਡ ਯੂਨੀਅਨਾਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਸੱਦੇ ਗਏ ਭਾਰਤ ਬੰਦ ਦਾ ਸਮਰਥਨ ਕਰਦੀ ਹੈ। ਪਰ ਇਹ ਵੀ ਸੱਚਾਈ ਹੈ ਕਿ ਪਾਰਟੀ ਦੇ ਭਾਰਤ ਬੰਦ ਦੀ ਇਸ ਕਾਲ ਦੀ ਜਨਤਕ ਹਮਾਇਤ ਅਤੇ ਸਰਕਾਰੀ ਪ੍ਰਸ਼ਾਸਨ ਦੇ ਰਵੱਈਏ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਬੁੱਧਵਾਰ ਸ਼ਾਮ ਨੂੰ ਹੀ Punjab State Power Corporation Limited P S P C L ਨੇ ਇੱਕ ਚਿੱਠੀ ਜਾਰੀ ਕਰ ਦਿੱਤੀ ਸੀ ਆਪਣੇ ਮੁਲਾਜ਼ਮਾਂ ਨੂੰ ਚੇਤਾਵਨੀ ਦਿੰਦੇ ਹੋਏ ਕਿ ਜੇ ਕੋਈ ਵੀ ਮੁਲਾਜ਼ਮ ਬਾਰਾਂ ਫਰਵਰੀ ਵਾਲੇ ਦਿਨ ਭਾਰਤ ਬੰਦ ਦੇ ਵਿੱਚ ਸ਼ਾਮਲ ਪਾਇਆ ਗਿਆ ਤਾਂ ਉਸ ਦੇ ਉੱਤੇ ਸਖਤ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇ। ਗੁਰਪ੍ਰੀਤ ਸਿੰਘ ਗੰਧੀਵਿੰਡ, ਜੋ ਕਿ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਕਰਮਚਾਰੀ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਹਨ, ਉਹ ਕਹਿੰਦੇ ਹਨ ਕਿ ਇਹ ਤਾਂ ਪਖੰਡ ਦੀ ਹੱਦ ਹੋ ਗਈ ਹੈ। ਇੱਕ ਪਾਸੇ ਤੁਸੀਂ ਭਾਰਤ ਬੰਦ ਦੀ ਕਾਲ ਨੂੰ ਸਮਰਥਨ ਦੇ ਰਹੇ ਹੋ ਅਤੇ ਦੂਜੇ ਪਾਸੇ ਸਾਨੂੰ ਹੜਤਾਲ ਨਾ ਕਰਨ ਦੀ ਚੇਤਾਵਨੀ ਦੇ ਰਹੇ ਹੋ। ਫੇਰ ਵੀ ਸਾਡੀ ਫੈਡਰੇਸ਼ਨ ਦੇ ਕਈ ਕਰਮਚਾਰੀ ਇੱਕ ਦਿਨ ਦੀ ਹੜਤਾਲ ਤੇ ਗਏ ਹੋਏ ਹਨ। ਉਹਨਾਂ ਨੂੰ ਪਹਿਲਾਂ ਵੀ ਅਜਿਹੀਆਂ ਚਿੱਠੀਆਂ ਮਿਲਦੀਆਂ ਹੀ ਰਹਿੰਦੀਆਂ ਹਨ।
ਇਸ ਚੇਤਾਵਨੀ ਪੱਤਰ ਦੇ ਵਿੱਚ ਇਹ ਹਦਾਇਤ ਦਿੱਤੀ ਗਈ ਹੈ ਕਿ pspcl ਦਾ ਕੋਈ ਵੀ ਦਫ਼ਤਰ ਬੰਦ ਨਹੀਂ ਹੋਵੇਗਾ ਅਤੇ ਸਾਰੇ ਕੈਸ਼ ਕਾਊਂਟਰ ਵੀ ਖੁੱਲ੍ਹੇ ਰੱਖੇ ਜਾਣਗੇ। ਇਹ ਵੀ ਕਿਹਾ ਗਿਆ ਹੈ ਕਿ ਜੇ ਕੋਈ ਕਰਮਚਾਰੀ ਦੋ ਘੰਟੇ ਦੀ ਛੁੱਟੀ ਵੀ ਲੈਂਦਾ ਹੈ ਤਾਂ ਉਸ ਦੀ ਪੂਰੇ ਦਿਨ ਦੀ ਗੈਰ ਹਾਜ਼ਰੀ ਲੱਗੇਗੀ। ਮੈਡੀਕਲ ਛੁੱਟੀ ਤੋਂ ਇਲਾਵਾ ਕੋਈ ਵੀ ਛੁੱਟੀ ਮਨਜ਼ੂਰ ਨਹੀਂ ਕੀਤੀ ਜਾਵੇਗੀ। ਚਿੱਠੀ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਨੋ ਵਰਕ ਨੋ ਪੇ ਦਾ ਸਿਧਾਂਤ ਲਾਗੂ ਰਹੇਗਾ, ਤਰੱਕੀਆਂ ਵੀ ਰੋਕ ਦਿੱਤੀਆਂ ਜਾਣਗੀਆਂ ਅਤੇ ਜਿਹੜੇ ਮੁਲਾਜ਼ਮਾਂ ਨੇ ਦੋ ਹਜ਼ਾਰ ਛੱਬੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਰਿਟਾਇਰ ਹੋਣਾ ਹੈ, ਇਸੇ ਸਾਲ ਜਿਹੜੇ ਰਿਟਾਇਰ ਹੋ ਰਹੇ ਹਨ, ਉਹਨਾਂ ਦੇ ਪੈਨਸ਼ਨ ਭੱਤੇ ਵੀ ਖੁੱਸ ਜਾਣਗੇ। ਸੁਪਰੀਮ ਕੋਰਟ ਦੇ ਫੈਸਲਿਆਂ ਦਾ ਹਵਾਲਾ ਦਿੰਦਿਆਂ ਇਹ ਵੀ ਕਿਹਾ ਗਿਆ ਹੈ ਕਿ ਮੁਲਾਜ਼ਮ ਨੂੰ ਨੌਕਰੀ ਤੋਂ ਡਿਸਮਿਸ ਵੀ ਕੀਤਾ ਜਾ ਸਕਦਾ ਹੈ। ਕਿਸੇ ਵੀ ਹੜਤਾਲ ਜਾਂ ਧਰਨੇ ਨੂੰ ਅਨਫੇਅਰ ਟ੍ਰੇਡ ਪ੍ਰੈਕਟਿਸ ਯਾਨੀ ਨਜਾਇਜ਼ ਵਪਾਰਿਕ ਤਰੀਕੇ ਕਰਾਰ ਦਿੰਦੇ ਹੋਏ ਚਿੱਠੀ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਗਾਹਕਾਂ ਨੂੰ ਚੌਵੀ ਘੰਟੇ ਬਿਜਲੀ ਦੀ ਸਪਲਾਈ ਦੇਣਾ ਸਾਡੀ ਇਹ ਨੈਤਿਕ ਜ਼ਿੰਮੇਵਾਰੀ ਹੈ। ਪਰ ਗੱਡੀਵਿੰਡ ਦੇ ਕਹਿਣ ਮੁਤਾਬਿਕ ਇਸ ਚੇਤਾਵਨੀ ਦੇ ਬਾਵਜੂਦ ਵੀ ਪੰਜਾਹ ਫੀਸਦੀ ਦੇ ਸਟਾਫ ਉਹਨਾਂ ਨੇ ਇਸ ਹੜਤਾਲ ਦੇ ਵਿੱਚ ਹਿੱਸਾ ਲਿੱਤਾ, ਉਹ ਹੜਤਾਲ ਤੇ ਰਹੇ। ਹੜਤਾਲ ਤੇ ਬੈਠੇ ਕਰਮਚਾਰੀਆਂ ਦਾ ਵੀ ਕਹਿਣਾ ਹੈ ਕਿ ਕਿਸੇ ਵੀ ਧਰਨੇ ਜਾਂ ਵਿਰੋਧ ਪ੍ਰਦਰਸ਼ਨ ਤੋਂ ਪਹਿਲਾਂ ਅਜਿਹੀਆਂ ਚਿੱਠੀਆਂ ਦਾ ਜਾਰੀ ਕਰਨਾ ਇਹ ਇੱਕ ਰੂਟੀਨ ਮੈਟਰ ਹੈ, ਕੋਈ ਖਾਸ ਗੱਲ ਨਹੀਂ ਹੈ। ਪਰ ਬਾਅਦ ਵਿੱਚ ਜਦੋਂ ਸਾਡੀ ਜਥੇਬੰਦੀਆਂ ਦੇ ਆਗੂਆਂ ਦੀ ਸਰਕਾਰ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਇਸ ਗੈਰ ਹਾਜ਼ਰੀ ਨੂੰ ਛੁੱਟੀ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਇਹ ਵੀ ਆਮ ਪ੍ਰੈਕਟਿਸ ਹੈ। ਗੁਰਪ੍ਰੀਤ ਸਿੰਘ ਮਹਿਦੂਦਾਂ, ਜੋ ਕਿ ਲੁਧਿਆਣੇ ਦੇ ਇੱਕ ਯੂਨੀਅਨ ਲੀਡਰ ਹਨ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਚਿੱਠੀ ਨੂੰ ਪੜ੍ਹ ਕੇ ਕੋਈ ਹੈਰਾਨੀ ਨਹੀਂ ਹੋਈ ਹੈ, ਪਰ ਸਾਨੂੰ ਆਮ ਆਦਮੀ ਪਾਰਟੀ ਦੇ ਦੋਹਰੇ ਮਾਪਦੰਡਾਂ ਤੇ ਹੈਰਾਨੀ ਜ਼ਰੂਰ ਹੋਈ ਹੈ, ਕਿਉਂਕਿ ਇਹ ਆਪ ਵੀ ਬੰਦ ਨੂੰ ਸਮਰਥਨ ਕਰ ਰਹੇ ਹਨ। ਆਪ ਦੇ ਸੂਬਾ ਪ੍ਰਵਕਤਾ, ਜਿਹੜੇ ਸਪੋਕਸਮੈਨ ਨੇ ਸਟੇਟ ਦੇ, ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਕਾਲ ਦਾ ਪੂਰੀ ਤਰ੍ਹਾਂ ਸਮਰਥਨ ਕਰਦੇ ਹਾਂ। ਸਾਡੇ ਵਰਕਰਾਂ ਨੇ ਸੂਬੇ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੀ ਕੀਤੇ ਹਨ। ਅਸੀਂ ਕਿਸਾਨਾਂ ਅਤੇ ਮਜ਼ਦੂਰਾਂ ਦੇ ਨਾਲ ਖੜ੍ਹੇ ਹਾਂ। ਜਦੋਂ ਉਹਨਾਂ ਨੂੰ pspcl ਦੀ ਇਸ ਚਿੱਠੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਸੇ ਤਰ੍ਹਾਂ ਵੀ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ ਕਿ ਮੈਨੂੰ ਤਾਂ ਇਸ ਬਾਰੇ ਕੋਈ ਜਾਣਕਾਰੀ ਹੈ ਹੀ ਨਹੀਂ। ਪਰ ਇਹ ਵੀ ਸਾਰਿਆਂ ਨੂੰ ਹੀ ਪਤਾ ਹੈ ਕਿ ਬਿਜਲੀ ਬੋਰਡ ਦੇ ਮੁਲਾਜ਼ਮਾਂ ਦਾ ਤਾਂ ਪਹਿਲਾਂ ਹੀ ਬੋਰਡ ਦੀ ਜ਼ਮੀਨ ਵੇਚਣ ਦੇ ਖਿਲਾਫ ਧਰਨੇ ਚੱਲ ਰਹੇ ਹਨ, ਹੜਤਾਲ ਤੇ ਨੇ। ਲੰਮੇ ਸਮੇਂ ਤੋਂ ਉਹ ਪਟਿਆਲੇ ਦੇ ਵਿੱਚ ਮੁੱਖ ਬਿਜਲੀ ਬੋਰਡ ਦੇ ਦਫ਼ਤਰ ਦੇ ਸਾਹਮਣੇ ਅਣਮਿੱਥੀ ਹੜਤਾਲ ਤੇ ਵੀ ਬੈਠੇ ਹੋਏ ਨੇ, ਪੱਕਾ ਮੋਰਚਾ ਉਹਨਾਂ ਵੱਲੋਂ ਲਾਇਆ ਹੋਇਆ ਹੈ।
ਇਸੇ ਤਰ੍ਹਾਂ ਹੀ ਜਿਹੜੇ ਰੋਡਵੇਜ ਨੇ, ਉਹਨਾਂ ਦੇ ਕਰਮਚਾਰੀਆਂ ਨੇ ਵੀ ਸੰਗਰੂਰ ਵਿਖੇ ਜੋ ਧਰਨਾ ਦਿੱਤਾ, ਉਸ ਦੇ ਵਿੱਚ ਵੀ ਜਿਹੜੀ ਮੁੱਖ ਮੰਗ ਸੀ ਉਹ ਨਵੰਬਰ ਮਹੀਨੇ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕਈਆਂ ਦੇ ਉੱਤੇ ਇਰਾਦਾ ਕਤਲ ਤੱਕ ਦੇ ਦੋਸ਼ ਸੀ, ਉਹਨਾਂ ਨੂੰ ਛੁਡਾਉਣ ਦੇ ਲਈ ਹੀ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਇਹ ਮੁਜ਼ਾਹਰੇ ਹੋ ਰਹੇ ਸੀ, ਹੜਤਾਲਾਂ ਹੋ ਰਹੀਆਂ ਸੀ, ਨਾ ਕਿ ਯੂ ਐਸ ਭਾਰਤ ਦੀ ਡੀਲ ਦੇ ਵਿਰੋਧ ਦੇ ਵਿੱਚ। ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਇੱਕ ਆਗੂ ਜਿਹੜੇ ਨੇ ਸੁਦਾਗਰ ਸਿੰਘ ਉਦਾਣੀ, ਉਹ ਕਹਿੰਦੇ ਨੇ ਕਿ ਕੁਝ ਬੱਸਾਂ ਜਿਹੜੀਆਂ ਨੇ ਉਹ ਸੜਕਾਂ ਤੇ ਨਹੀਂ ਚੱਲੀਆਂ, ਉਤਰੀਆਂ, ਪਰ ਅਸੀਂ ਕਿਸੇ ਵੀ ਮੁਲਾਜ਼ਮ ਨੂੰ ਧੱਕੇ ਦੇ ਨਾਲ ਆਪਣੇ ਵਿਰੋਧ ਪ੍ਰਦਰਸ਼ਨ ਦੇ ਵਿੱਚ, ਆਪਣੇ ਧਰਨੇ ਦੇ ਵਿੱਚ ਸ਼ਾਮਲ ਨਹੀਂ ਕਰ ਰਹੇ। ਬਹੁਤ ਮੁਲਾਜ਼ਮ ਆਪਣੀ ਮਰਜ਼ੀ ਦੇ ਨਾਲ ਹੀ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੋਣ ਆ ਰਹੇ ਹਨ। ਹੁਣ ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਜਿਹੜਾ ਇਹ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਇਹ ਇਕੱਲੀ ਭਾਰਤ ਯੂ ਐਸ ਏ the deal ਨੂੰ ਲੈ ਕੇ ਨਹੀਂ ਦਿੱਤੀ ਗਈ ਸੀ, ਬਲਕਿ ਇਹਦੇ ਵਿੱਚ ਜਿਹੜਾ ਅਸੀਂ ਬਿਜਲੀ ਸੋਧ ਬਿੱਲ ਦਾ ਵਿਰੋਧ ਕਰ ਰਹੇ ਹਾਂ ਉਹ ਮੰਗ ਵੀ ਸ਼ਾਮਲ ਸੀ, ਜਿਹੜਾ ਬੀਜ ਬਿੱਲ ਦਾ ਵਿਰੋਧ ਹੋ ਰਿਹਾ ਹੈ ਉਹ ਵੀ ਸ਼ਾਮਲ ਸੀ, ਮਨਰੇਗਾ ਦੀ ਥਾਂ ਤੇ ਜਿਹੜਾ ਨਵਾਂ ਜੀ ਰਾਮ ਜੀ ਕਾਨੂੰਨ ਲਿਆਂਦਾ ਗਿਆ ਹੈ ਉਹ ਮੁੱਦਾ ਵੀ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸੀ। ਸਾਰੇ ਮੁੱਦਿਆਂ ਨੂੰ ਲੈ ਕੇ ਹੀ ਇਹ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਇਕੱਲੇ ਭਾਰਤ ਤੇ ਯੂ ਐਸ ਦੀ ਡੀਲ ਦੇ ਵਿਰੋਧ ਦੇ ਵਿੱਚ ਇਹ ਬੰਦ ਦੀ ਕਾਲ ਨਹੀਂ ਸੀ। ਲੇਕਿਨ ਜੇ ਇਹ ਸੱਚਾਈ ਹੈ ਕਿ ਤੁਸੀਂ ਚਾਰ ਪੰਜ ਅਹਿਮ ਮੁੱਦਿਆਂ ਨੂੰ ਲੈ ਕੇ ਭਾਰਤ ਬੰਦ ਦੀ ਕਾਲ ਦਿੱਤੀ ਸੀ, ਜਿਹੜੀ ਸੂਬੇ ਦੀ ਸੱਤਾਧਿਰ ਪਾਰਟੀ ਹੈ ਉਹ ਵੀ ਸਮਰਥਨ ਕਰ ਰਹੀ ਸੀ, ਮੁੱਖ ਵਿਰੋਧੀ ਪਾਰਟੀ ਜਿਹੜੀ ਹੈ congress ਪਾਰਟੀ ਉਹ ਵੀ ਤੁਹਾਡਾ ਸਮਰਥਨ ਕਰ ਰਹੀ ਸੀ, ਬਾਕੀ ਸਿਆਸੀ ਪਾਰਟੀਆਂ ਜਿਵੇਂ ਅਕਾਲੀ ਦਲ ਖੇਤਰੀ ਪਾਰਟੀ ਹੈ ਉਹ ਵੀ ਇਸ ਮੁੱਦੇ ਤੇ ਤੁਹਾਡਾ ਸਮਰਥਨ ਕਰ ਰਹੀਆਂ ਸੀ, ਫੇਰ ਵੀ ਜੇ ਭਾਰਤ ਬੰਦ ਦੀ ਕਾਲ ਨੂੰ, ਇਸ ਹੜਤਾਲ ਨੂੰ ਹੁੰਗਾਰਾ ਮੱਠਾ ਹੀ ਰਹੇ, ਰਲਵਾਂ ਮਿਲਵਾਂ ਜਿਹਾ ਹੀ ਮਿਲੇ, ਜਿਹੜੀ ਆਮ ਰੋਜ਼ਮੱਰਾ ਦੀ ਜ਼ਿੰਦਗੀ ਹੈ ਉਹ ਬਹੁਤੀ ਪ੍ਰਭਾਵਿਤ ਨਾ ਹੋਵੇ, ਤਾਂ ਇਸ ਨੂੰ ਕਿਵੇਂ ਦੇਖਣਾ ਚਾਹੀਦਾ ਹੈ, ਇਸ ਨੂੰ ਕਿਵੇਂ ਸਮਝਣਾ ਚਾਹੀਦਾ ਹੈ? ਖਾਸ ਕਰ ਇਹਨਾਂ ਕਿਸਾਨ ਜਥੇਬੰਦੀਆਂ ਵੱਲੋਂ, skm ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹੜੇ ਸਭ ਤੋਂ ਮੂਹਰੇ ਹੋ ਕੇ ਇਸ ਵਿਰੋਧ ਨੂੰ ਲੀਡ ਕਰ ਰਹੇ ਸੀ, ਇਸ ਕਾਲ ਨੂੰ ਸਭ ਤੋਂ ਪਹਿਲਾਂ ਹੋ ਕੇ ਉਹਨਾਂ ਦੇ ਵੱਲੋਂ ਹੀ ਇਹ ਸੱਦਾ ਦਿੱਤਾ ਗਿਆ ਸੀ ਜਾਂ ਸਮਰਥਨ ਕੀਤਾ ਗਿਆ ਸੀ। ਜੇ ਐਨੇ ਮੁੱਦੇ, ਐਨਿਆਂ ਪਾਰਟੀਆਂ ਦਾ ਸਮਰਥਨ ਹੋਣ ਦੇ ਬਾਵਜੂਦ ਵੀ ਤੁਹਾਡੀ ਕਾਲ ਨੂੰ ਲੋਕ ਹੁੰਗਾਰਾ ਨਹੀਂ ਦੇ ਰਹੇ, ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਸ਼ਾਇਦ ਲੋਕ ਇਸ ਨਿੱਤ ਦਿਨ ਦੇ ਧਰਨਿਆਂ ਤੋਂ, ਹਰ ਰੋਜ਼ ਦੇ ਅੰਦੋਲਨਾਂ ਤੋਂ ਅੱਕ ਚੁੱਕੇ ਨੇ, ਤੰਗ ਆ ਚੁੱਕੇ ਨੇ। ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਨੋਰਮੈਲਸੀ ਆਪਣੀ ਜ਼ਿੰਦਗੀ ਦੇ ਵਿੱਚ ਚਾਹੀਦੀ ਹੈ ਕਿ ਉਹ ਘਰੋਂ ਨਿਕਲਣ, ਆਪਣੇ ਕੰਮਕਾਜ 'ਤੇ ਜਾਣ, ਕੋਈ ਰਸਤਾ ਰਾਹ ਦੇ ਵਿੱਚ ਰੁਕਿਆ ਨਾ ਹੋਵੇ, ਉਹਨਾਂ ਨੂੰ ਡਾਇਵਰਜਨ ਲੈ ਕੇ ਪਿੰਡਾਂ ਦੇ ਵਿੱਚੋਂ ਦੀ ਧੱਕੇ ਖਾਂਦੇ ਹੋਏ ਇੱਧਰ ਉੱਧਰ ਲੰਮਾ ਸਮਾਂ ਬਿਤਾ ਕੇ ਆਪਣੇ ਘਰ ਜਾਂ ਦਫ਼ਤਰ ਪਹੁੰਚਣ ਦੇ ਵਿੱਚ ਤਕਲੀਫ ਨਾ ਝੱਲਣੀ ਪਵੇ। ਉਹ ਆਮ ਜਿਵੇਂ ਜ਼ਿੰਦਗੀ ਦੇ ਵਿੱਚ ਹਰ ਰੋਜ਼ ਉਹਨਾਂ ਦਾ ਬਤੀਤ ਹੁੰਦਾ ਹੈ, ਉਸੇ ਤਰ੍ਹਾਂ ਹੀ ਰਹਿਣਾ ਚਾਹੁੰਦੇ ਨੇ। ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਧਰਨਾ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦਾ ਹੈ ਤੇ ਹੁਣ ਉਹ ਅੱਕ ਚੁੱਕੇ ਆ।
ਲੇਕਿਨ ਕੀ ਸਿਰਫ ਇਹੀ ਵਜ੍ਹਾ ਹੈ? ਕੀ ਇਹ ਵੀ ਵਜ੍ਹਾ ਹੋ ਸਕਦੀ ਹੈ ਇਹਨਾਂ ਮੁੱਦਿਆਂ ਦੇ ਉੱਤੇ ਸ਼ਾਇਦ ਉਹ ਖੁੱਲ੍ਹ ਕੇ ਉਸ ਤਰੀਕੇ ਨਾਲ ਸਮਰਥਨ ਨਾ ਦੇ ਰਹੇ ਹੋਣ ਜਿਸ ਤਰੀਕੇ ਨਾਲ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਕਿਸਾਨੀ ਅੰਦੋਲਨ ਹੋਇਆ ਸੀ ਤਿੰਨ ਖੇਤੀ ਕਾਨੂੰਨਾਂ ਦੇ ਵਿਰੁੱਧ, ਜਿਵੇਂ ਉਸ ਤਰੀਕੇ ਨਾਲ ਹੁੰਗਾਰਾ ਮਿਲਿਆ ਸੀ, ਉਹ ਉਸ ਤਰੀਕੇ ਨਾਲ ਹੁੰਗਾਰਾ ਨਹੀਂ ਦੇਣਾ ਚਾਹੁੰਦੇ, ਕਿਉਂਕਿ ਸ਼ਾਇਦ ਉਹ ਇਹਨਾਂ ਮੁੱਦਿਆਂ ਨੂੰ ਓਨਾ ਅਹਿਮ ਨਹੀਂ ਸਮਝਦੇ। ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਜਿਹੜੇ ਮੁੱਦੇ ਹੁਣ ਚੱਕੇ ਜਾ ਰਹੇ ਨੇ ਉਹ ਉਹਨਾਂ ਦੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਪ੍ਰਭਾਵਿਤ ਕਰਨ। ਇਹ ਕਾਰਨ ਵੀ ਹੋ ਸਕਦਾ ਹੈ ਕਿਉਂਕਿ ਜਦੋਂ ਪਹਿਲੇ ਤਿੰਨ ਖੇਤੀ ਬਿੱਲ ਆਏ ਸੀ, ਉਦੋਂ ਪੰਜਾਬ ਦੇ ਵਿੱਚ ਮੁੱਖ ਚਰਚਾ ਇਹੀ ਹੋ ਰਹੀ ਸੀ ਕਿ ਕੇਂਦਰ ਸਰਕਾਰ ਫਸਲਾਂ ਦੀ ਸਰਕਾਰੀ ਖਰੀਦ ਤੋਂ ਆਪਣੇ ਹੱਥ ਪਿੱਛੇ ਖਿੱਚਣਾ ਚਾਹੁੰਦੀ ਹੈ, ਉਹ ਸਾਰੀ ਖਰੀਦ ਪ੍ਰਾਈਵੇਟ ਵਪਾਰੀਆਂ ਨੂੰ ਦੇਣਾ ਚਾਹੁੰਦੀ ਹੈ। ਹੁਣ ਜਿੰਨੇ ਵੀ ਕਿਸਾਨ ਨੇ ਉਹ ਪ੍ਰਾਈਵੇਟ ਵਪਾਰੀਆਂ ਦੇ ਆਸਰੇ ਹੋਣਗੇ, ਉਹਨਾਂ ਦੇ ਭਰੋਸੇ ਹੋਣਗੇ ਕਿਸ ਮੁੱਲ 'ਤੇ ਉਹਨਾਂ ਦੀ ਫਸਲ ਖਰੀਦੀ ਜਾਵੇ। ਹੁਣ ਕੁਛ ਇਹ ਯਕੀਨੀ ਨਹੀਂ ਰਹਿ ਜਾਏਗਾ। ਉਹਨਾਂ ਦੀ ਜਿਹੜੀ ਫਿਊਚਰ ਆਮਦਨ ਹੈ, ਭਵਿੱਖ ਦੇ ਵਿੱਚ ਕਿੰਨੀ ਕਮਾਈ ਹੋਣੀ ਹੈ, ਉਸ 'ਤੇ ਸਿੱਧਾ ਸਿੱਧਾ ਅਸਰ ਸੀ। ਔਰ ਇਸੇ ਕਰਕੇ ਹੀ ਹਰ ਇੱਕ ਵਰਗ ਦੇ ਲੋਕ ਨੇ ਉਸ ਸਮੇਂ ਇਹਨਾਂ ਦਾ ਸਮਰਥਨ ਕੀਤਾ, ਕਿਉਂਕਿ ਪੰਜਾਬ ਦੀ ਅਰਥ ਵਿਵਸਥਾ ਮੌਜੂਦਾ ਸਮੇਂ 'ਚ ਨਹੀਂ, ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਇਸ ਐਮ ਐਸ ਪੀ, ਇਸ ਸਰਕਾਰੀ ਖਰੀਦ ਦੇ ਉੱਪਰ ਹੀ ਟਿਕੀ ਹੋਈ ਹੈ। ਜਿਹੜਾ ਅੱਸੀ ਨੱਬੇ ਹਜ਼ਾਰ ਕਰੋੜ ਸਾਲਾਨਾ ਇਸ ਖਰੀਦ ਦੇ ਨਾਲ ਪੈਸਾ ਪੰਜਾਬ ਦੀ ਅਰਥ ਵਿਵਸਥਾ ਦੇ ਵਿੱਚ ਆਉਂਦਾ ਹੈ, ਉਸ ਦੇ ਨਾਲ ਹੀ ਸਾਰਾ ਆਰਥਿਕ ਸਾਈਕਲ ਚੱਲਦਾ ਹੈ, ਉਸ ਦੇ ਨਾਲ ਹੀ ਵਪਾਰ ਦੇ ਉੱਤੇ ਵੀ ਨਿਰਭਰ ਹੁ ਪੈਂਦਾ ਹੈ, ਉਸ ਦੇ ਨਾਲ ਹੀ ਬਾਜ਼ਾਰ ਵੀ ਪ੍ਰਭਾਵਿਤ ਹੁੰਦਾ ਹੈ, ਲੋਕਾਂ ਦੀ ਖਰੀਦ ਕਰਨ ਦੀ ਜਿਹੜੀ ਕਪੈਸਿਟੀ ਹੈ ਉਹ ਵੀ ਪ੍ਰਭਾਵਿਤ ਹੁੰਦੀ ਹੈ। ਇਹ ਸਾਰਾ ਜਿਹੜਾ ਸਰਕਲ ਹੈ ਅਰਥ ਵਿਵਸਥਾ ਦਾ, ਉਸ ਦੇ ਆਲੇ ਦੁਆਲੇ ਹੀ ਘੁੰਮਦੀ ਹੈ। ਇਸੇ ਲਈ ਹੀ ਲੋਕਾਂ ਦਾ ਭਰਪੂਰ ਸਮਰਥਨ ਸੀ, ਲੋਕ ਸੜਕਾਂ 'ਤੇ ਉਤਰੇ, ਬਾਰਡਰਾਂ 'ਤੇ ਜਾ ਕੇ ਧਰਨੇ ਲਾਏ ਔਰ ਪੂਰਾ ਸਾਥ ਇਹਨਾਂ ਜਥੇਬੰਦੀਆਂ ਨੂੰ ਦਿੱਤਾ ਗਿਆ। ਲੇਕਿਨ ਸ਼ਾਇਦ ਉਹਨਾਂ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਨਾਲ ਨਾਲ ਇਸੇ ਵਿੱਚੋਂ ਹੀ ਇੱਕ ਮੁੱਖ ਮੰਗ ਉਪਜੀ। ਉਹ ਮੁੱਖ ਮੰਗ ਸੀ ਐਮ ਐਸ ਪੀ ਦੇ ਉੱਤੇ ਕਾਨੂੰਨੀ ਗਰੰਟੀ ਦੀ, ਕਿ ਸਾਨੂੰ ਐਮ ਐਸ ਪੀ ਦੇ ਉੱਪਰ ਕਾਨੂੰਨੀ ਗਰੰਟੀ ਚਾਹੀਦੀ ਹੈ ਤਾਂ ਕਿ ਭਵਿੱਖ ਦੇ ਵਿੱਚ ਅਜਿਹੀ ਕੋਸ਼ਿਸ਼ ਨਾ ਹੋਵੇ ਕਿ ਸਰਕਾਰ ਆਪਣੇ ਹੱਥ ਪਿੱਛੇ ਖਿੱਚ ਸਕੇ। ਜਿਸ ਤਰੀਕੇ ਨਾਲ ਦਸ਼ਕਾਂ ਤੋਂ ਇਹ ਸਿਸਟਮ ਚੱਲਿਆ ਆ ਰਿਹਾ ਹੈ, ਉਵੇਂ ਹੀ ਅੱਗੇ ਵੀ ਚੱਲਦਾ ਜਾਏ, ਇਸ ਨੂੰ ਯਕੀਨੀ ਬਣਾਉਣ ਦੇ ਲਈ ਹੀ ਉਹ ਲੀਗਲ ਗਰੰਟੀ ਦੀ ਮੰਗ ਉੱਠੀ ਸੀ। ਲੇਕਿਨ ਕਾਨੂੰਨ ਤਾਂ ਵਾਪਸ ਹੋ ਗਏ, ਕੀ ਉਹ ਲੀਗਲ ਗਰੰਟੀ ਦਾ ਕਾਨੂੰਨ ਬਣਾਇਆ ਗਿਆ? ਕਿ ਕਿਸਾਨ ਜਥੇਬੰਦੀਆਂ ਦੀ ਉਸ ਮੰਗ ਨੂੰ ਪੂਰਾ ਕੀਤਾ ਗਿਆ? ਬਿਲਕੁਲ ਨਹੀਂ। ਔਰ ਉਸ ਤੋਂ ਬਾਅਦ ਵੀ ਇਸ ਮੰਗ ਦਾ ਜ਼ਿਕਰ ਬਾਰ-ਬਾਰ ਕੀਤਾ ਜ਼ਰੂਰ ਜਾਂਦਾ ਹੈ, ਲੇਕਿਨ ਇਹਨਾਂ ਕਿਸਾਨ ਜਥੇਬੰਦੀਆਂ ਵੱਲੋਂ ਉਸ ਮੁੱਦੇ ਦੇ ਉੱਤੇ ਕੋਈ ਅੰਦੋਲਨ ਖੜ੍ਹਾ ਕਰਨਾ, ਕੋਈ ਲਹਿਰ ਖੜ੍ਹੀ ਕਰਨਾ ਜਾਂ ਸਰਕਾਰ ਦੇ ਉੱਤੇ ਕਿਸੇ ਤਰੀਕੇ ਦਾ ਦਬਾਅ ਪਾਉਣ ਦੀ ਕੋਸ਼ਿਸ਼ ਉਸ ਤਰੀਕੇ ਨਾਲ ਇਕੱਠਿਆਂ ਹੋ ਕੇ ਨਹੀਂ ਕੀਤੀ ਗਈ। ਅਲੱਗ-ਅਲੱਗ ਜਥੇਬੰਦੀਆਂ ਅਲੱਗ-ਅਲੱਗ ਸਮੇਂ 'ਤੇ ਮੰਗ ਚੱਕਦੀਆਂ ਰਹਿੰਦੀਆਂ ਨੇ, ਕਦੇ-ਕਦੇ ਗੱਲਬਾਤ ਵੀ ਹੁੰਦੀ ਹੈ, ਪਰ ਉਹ ਗੱਲ ਉਸੇ ਤਰੀਕੇ ਨਾਲ ਅੱਗੇ ਵੱਧਦੀ ਆ ਰਹੀ ਹੈ। ਸਰਕਾਰ ਇਹਨਾਂ ਦੇ ਕਾਬੂ ਦੇ ਵਿੱਚ ਨਹੀਂ ਆ ਰਹੀ, ਕਿਉਂਕਿ ਇਹਨਾਂ ਵੱਲੋਂ ਉਸ ਤਰੀਕੇ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ।
ਲੇਕਿਨ ਸਰਕਾਰ ਆਪਣੀ ਜਿਹੜੀ ਉਹਦੀ ਮਨਸ਼ਾ ਸੀ, ਉਸ ਦੇ ਉੱਤੇ ਹੋਰ ਤਰੀਕੇ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜ਼ਰੂਰ ਸ਼ੁਰੂ ਕਰ ਰਹੀ ਹੈ। ਜੇ ਤੁਹਾਨੂੰ ਯਾਦ ਹੋਵੇ, ਪਿਛਲੇ ਤੋਂ ਪਿਛਲੇ ਸਾਲ ਜਦੋਂ ਝੋਨੇ ਦੀ ਖਰੀਦ ਦਾ ਸਮਾਂ ਆਇਆ ਸੀ, ਸ਼ੈਲਰ ਮਾਲਕਾਂ ਵੱਲੋਂ ਹੜਤਾਲ ਹੋਈ ਸੀ, ਆੜ੍ਹਤੀਆਂ ਵੱਲੋਂ ਹੜਤਾਲ ਹੋਈ ਸੀ। ਉਸ ਦੇ ਚੱਲਦਿਆਂ ਕਿਸਾਨ ਕਾਫੀ ਲੰਮੇ ਸਮੇਂ ਤੱਕ ਮੰਡੀਆਂ ਦੇ ਵਿੱਚ ਰੁਲਦੇ ਰਹੇ ਸੀ, ਉਹਨਾਂ ਦੀ ਫਸਲ ਦੀ ਖਰੀਦ ਨਹੀਂ ਹੋਈ ਸੀ ਤੇ ਆਖਿਰ ਨੂੰ ਤਿੰਨ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਦੀ ਕਾਟ ਲਗਾ ਕੇ ਐਮਐਸਪੀ ਤੋਂ ਘੱਟ ਰੇਟ ਤੇ ਆਪਣੀ ਫਸਲ ਵੇਚ ਕੇ ਉਹ ਘਰਾਂ ਨੂੰ ਵਾਪਸ ਮੁੜੇ ਸੀ। ਪਿਛਲੇ ਸਾਲ ਵੀ ਜੇ ਕਿਤੇ ਹੜ੍ਹ ਨਾ ਆਏ ਹੁੰਦੇ ਤਾਂ ਇਹੀ ਮੰਜ਼ਰ ਸਾਨੂੰ ਦੁਬਾਰਾ ਮੰਡੀਆਂ ਦੇ ਵਿੱਚ ਦੇਖਣਾ ਪੈਂਦਾ। ਉਹ ਤਾਂ ਕੁਦਰਤੀ ਦੀ ਕਰੋਪੀ ਕਰਕੇ, ਕੁਦਰਤ ਦੀ ਮਾਰ ਪੈਣ ਕਰਕੇ ਪਿਛਲੇ ਸਾਲ ਫਸਲ ਬਹੁਤ ਬਰਬਾਦ ਹੋ ਗਈ। ਜਿਹੜੀ ਆਮ ਤੌਰ ਤੇ ਇੱਕ ਲੱਖ ਅੱਸੀ ਬਿਆਸੀ ਜਾਂ ਛਿਆਸੀ ਹਜ਼ਾਰ ਟਨ ਫਸਲ ਖਰੀਦੀ ਜਾਂਦੀ ਸੀ, ਉਹ ਘੱਟ ਕੇ ਡੇਢ ਲੱਖ ਟਨ ਦੇ ਆਸ-ਪਾਸ ਰਹਿ ਗਈ। ਤਾਂ ਇਸ ਕਰਕੇ ਇੰਨਾ ਰੌਲਾ ਨਹੀਂ ਪਿਆ। ਕੁਦਰਤ ਦੀ ਕਰੋਪੀ ਕਰਕੇ ਹੀ ਸਰਕਾਰ ਉਨੀ ਫਸਲ ਖਰੀਦਣ ਤੋਂ ਬਚ ਗਈ ਤੇ ਗੱਲ ਉਸ ਹੱਦ ਤੱਕ ਅੱਗੇ ਨਹੀਂ ਵਧੀ। ਲੇਕਿਨ ਕੀ ਇਹ ਗਰੰਟੀ ਹੈ ਕਿ ਇਸ ਸਾਲ ਹੁਣ ਜਦੋਂ ਕਣਕ ਦੀ ਖਰੀਦ ਹੋਣੀ ਹੈ, ਉਹ ਨਿਰਵਿਘਨ ਹੋਵੇਗੀ? ਕਿਉਂਕਿ ਜਿੰਨੀ ਵੀ ਪੰਜਾਬ ਦੀ ਸਟੋਰੇਜ ਕਪੈਸਿਟੀ ਹੈ, ਉਹ ਗੋਦਾਮ ਨੱਕੋ ਨੱਕ ਭਰੇ ਪਏ ਨੇ। ਕੇਂਦਰ ਸਰਕਾਰ ਉੱਥੋਂ ਲਿਫਟਿੰਗ ਨਹੀਂ ਕਰ ਰਹੀ। ਜਿਸ ਤਰੀਕੇ ਨਾਲ ਫਸਲ ਚੱਕੀ ਜਾਣੀ ਚਾਹੀਦੀ ਹੈ, ਉਹ ਚੱਕੀ ਨਹੀਂ ਜਾ ਰਹੀ। ਇਹਦੇ ਨਾਲ ਹੀ ਮਿਲਿੰਗ ਵੀ ਪ੍ਰਭਾਵਿਤ ਹੋ ਰਹੀ ਹੈ, ਉਹ ਵੀ ਬਹੁਤ ਹੌਲੀ ਹੋ ਗਈ ਹੈ। ਇਸ ਦੇ ਚੱਲਦੇ ਹਰ ਸਾਲ ਜਦੋਂ ਵੀ ਖਰੀਦ ਹੋਣੀ ਹੈ, ਮੰਡੀ ਦੇ ਵਿੱਚ ਦਿੱਕਤ ਆਇਆ ਕਰੇਗੀ ਔਰ ਜਦੋਂ ਵੀ ਸਰਕਾਰੀ ਖਰੀਦ ਦੇ ਵਿੱਚ ਦਿੱਕਤ ਆਏਗੀ, ਕਿਸਾਨ ਮੰਡੀਆਂ 'ਚ ਰੁਲਣਗੇ, ਕਿਉਂਕਿ ਉਹਨਾਂ ਕੋਲ ਆਪਣੀ ਫਸਲ ਨੂੰ ਘਰਾਂ ਦੇ ਵਿੱਚ ਰੱਖਣ ਦੀ ਨਾ ਤਾਂ ਕਪੈਸਿਟੀ ਹੈ, ਨਾ ਹੀ ਉਹਨਾਂ ਦੇ ਵਿੱਤੀ ਹਾਲਾਤ ਅਜਿਹੇ ਹਨ ਕਿ ਉਹ ਫਸਲ ਵੇਚਣ ਦੇ ਵਿੱਚ ਹੋ ਰਹੀ ਦੇਰੀ ਨੂੰ ਝੱਲ ਸਕਣ। ਉਹਨਾਂ ਦੀ ਸਾਰੀ ਆਰਥਿਕ ਜਿਹੜੀ ਨਿਰਭਰਤਾ ਹੈ, ਇਸ ਫਸਲ ਦੇ ਉੱਪਰ ਹੁੰਦੀ ਹੈ। ਇਹ ਕਾਹਲ ਹੁੰਦੀ ਹੈ ਕਿ ਫਟਾਫਟ ਸਾਡੀ ਫਸਲ ਵਿਕ ਜਾਏ, ਉਹ ਤੋਂ ਜਿਹੜੇ ਪੈਸੇ ਮਿਲਣਗੇ ਉਹਦੇ ਨਾਲ ਅਸੀਂ ਅਗਲਾ ਸਰਕਲ ਚਲਾ ਸਕੀਏ, ਚਾਹੇ ਉਹ ਲਿਮਟਾਂ ਦਾ ਸਰਕਲ ਹੈ, ਚਾਹੇ ਉਹ ਆੜ੍ਹਤੀਆਂ ਤੋਂ ਲੈਣ ਦੇਣ ਹੈ। ਪਿਛਲਾ ਪੂਰਾ ਕਰਕੇ ਨਵਾਂ ਉਧਾਰ ਲੈ ਕੇ ਹੀ ਉਹਨਾਂ ਦੀ ਜਿਹੜੀ ਸਰਕਲ ਹੈ ਉਹਨੇ ਅੱਗੇ ਵਧਣਾ ਹੁੰਦਾ ਹੈ, ਉਹਨਾਂ ਦੀ ਜ਼ਿੰਦਗੀ ਚੱਲਦੀ ਹੈ। ਇਸੇ ਕਰਕੇ ਉਹਨਾਂ 'ਤੇ ਪ੍ਰੈਸ਼ਰ ਹੁੰਦਾ ਹੈ ਕਿ ਫਟਾਫਟ ਜਲਦੀ ਤੋਂ ਜਲਦੀ ਫਸਲ ਵਿਕੇ, ਅਸੀਂ ਸੁਰਖਰੂ ਹੋ ਕੇ ਆਪਣੇ ਘਰ ਜਾਈਏ, ਆਪਣੀ ਜ਼ਿੰਦਗੀ ਦੇ ਨਾਲ ਅੱਗੇ ਵਧੀਏ। ਲੇਕਿਨ ਇਸ ਮੁੱਦੇ ਦੇ ਉੱਤੇ ਕੋਈ ਵੀ ਕਿਸਾਨ ਜਥੇਬੰਦੀ ਨਾ ਤਾਂ ਗੱਲ ਕਰ ਰਹੀ ਹੈ, ਨਾ ਚਰਚਾ ਕਰ ਰਹੀ ਹੈ, ਨਾ ਹੀ ਕਿਸੇ ਤਰੀਕੇ ਦਾ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਲਿਫਟਿੰਗ ਹੋਵੇ, ਉਹ ਗੋਦਾਮ ਖਾਲੀ ਹੋਣ, ਤਾਂ ਕਿ ਅਗਲੇ ਖਰੀਦ ਦੇ ਸਰਕਲ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹਨਾਂ ਮੁੱਦਿਆਂ ਤੇ ਗੱਲ ਕਰਨ ਦੀ ਥਾਂ ਤੇ ਹੋਰ ਮੁੱਦੇ ਘੜੇ ਜਾ ਰਹੇ ਨੇ, ਚਾਹੇ ਉਹ ਅਮਰੀਕਾ ਤੇ ਭਾਰਤ ਦੀ ਡੀਲ ਹੋਵੇ, ਚਾਹੇ ਬਿਜਲੀ ਬਿੱਲ ਹੋਣ, ਚਾਹੇ ਮਨਰੇਗਾ ਹੋਵੇ। ਇਹਨਾਂ ਮੁੱਦਿਆਂ ਤੇ ਬਾਰ-ਬਾਰ ਅੰਦੋਲਨਾਂ ਦੀ ਗੱਲ ਕੀਤੀ ਜਾਂਦੀ ਹੈ, ਧਰਨੇ ਦਿੱਤੇ ਜਾਂਦੇ ਨੇ, ਪਰ ਅਸਲੀ ਮੁੱਦੇ ਨੂੰ ਛੇੜਿਆ ਨਹੀਂ ਜਾਂਦਾ ਔਰ ਇਸੇ ਕਰਕੇ ਹੀ ਲੋਕਾਂ ਦਾ ਸਮਰਥਨ ਜਿਹੜਾ ਹੈ ਉਹ ਇਹਨਾਂ ਜਥੇਬੰਦੀਆਂ ਨੂੰ ਨਹੀਂ ਮਿਲ ਰਿਹਾ। ਲੋਕ ਪਿੱਛੇ ਹਟ ਗਏ ਨੇ ਕਿਉਂਕਿ ਅਸਲ ਮੁੱਦੇ ਦੀ ਇਹ ਜਥੇਬੰਦੀਆਂ ਗੱਲ ਨਹੀਂ ਕਰ ਰਹੀਆਂ, ਇਹ ਸਿਰਫ ਸਿਆਸਤ ਕਰ ਰਹੀਆਂ ਨੇ, ਆਪਣੇ ਆਪ ਨੂੰ ਸਿਆਸੀ ਤੌਰ ਤੇ ਰੈਲੇਵੈਂਟ ਰੱਖਣ ਦੀ ਕੋਸ਼ਿਸ਼ ਕਰ ਰਹੀਆਂ।
ਜੇ ਤੁਸੀਂ ਬਲਬੀਰ ਸਿੰਘ ਰਾਜੇਵਾਲ ਦੇ ਬਿਆਨ ਸੁਣੋ, ਜੋ ਪਿਛਲੇ ਦਿਨਾਂ ਦੇ ਵਿੱਚ ਇੰਟਰਵਿਊਆਂ ਦੇ ਵਿੱਚ ਦਿੰਦੇ ਆ ਰਹੇ ਨੇ, ਉਹ ਕਦੇ ਸੁਨੀਲ ਜਾਖੜ ਤੇ ਸਵਾਲ ਖੜ੍ਹੇ ਕਰਦੇ ਨੇ ਕਿ ਤੈਨੂੰ ਖੇਤੀ ਬਾਰੇ ਕੀ ਪਤਾ, ਤੂੰ ਤਾਂ ਕਨਵੈਂਟ ਸਕੂਲਾਂ ਦਾ ਪੜ੍ਹਿਆ ਹੋਇਆ ਹੈ। ਕਦੇ ਉਹ ਆਪਣਾ ਜ਼ਿਕਰ ਕਰਦੇ ਨੇ ਕਿ ਮੈਂ ਤਾਂ ਜੀ ਮੂੰਗਫਲੀ ਵੀ ਗੁੱਡਦਾ ਰਿਹਾ ਹਾਂ, ਮੈਂ ਤਾਂ ਬਲਦਾਂ ਦੇ ਨਾਲ ਹਲ ਵਾਹੁੰਦਾ ਰਿਹਾ ਹਾਂ। ਇਹਨਾਂ ਚੀਜ਼ਾਂ ਦਾ ਭਾਰਤ ਅਮਰੀਕਾ ਦੀ ਟ੍ਰੇਡ ਡੀਲ ਦੇ ਨਾਲ ਕੀ ਸੰਬੰਧ ਹੈ? ਇਹ ਕਿੱਥੇ ਜ਼ਾਹਿਰ ਹੁੰਦਾ ਹੈ ਕਿ ਤੁਹਾਨੂੰ ਇੰਨੀ ਨੌਲੇਜ ਹੈ ਉਹਨਾਂ ਵਪਾਰਕ ਸਮਝੌਤਿਆਂ ਦੇ ਬਾਰੇ, ਜਾਂ ਤੁਸੀਂ ਆਮ ਕਿਸਾਨਾਂ ਨੂੰ ਇਹ ਸਮਝਾ ਸਕੋ ਕਿ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੈ, ਹੋਰ ਕਿਸੇ ਨੂੰ ਇਹਦੇ ਬਾਰੇ ਇੰਨਾ ਗਿਆਨ ਨਹੀਂ। ਜੇ ਤੁਸੀਂ ਲੋਕਾਂ ਨੂੰ ਇਹ ਮੁੱਦਾ ਸਮਝਾਉਣਾ ਹੀ ਚਾਹੁੰਦੇ ਹੋ, ਕਿ ਦਮ ਭਰਦੇ ਹੋ ਕਿ ਤੁਹਾਨੂੰ ਇਸ ਦੀ ਬਹੁਤ ਸਮਝ ਹੈ, ਇਹ ਕਿਸਾਨਾਂ ਦੇ ਹਿੱਤਾਂ ਦੇ ਖਿਲਾਫ ਹੈ, ਤਾਂ ਤੁਸੀਂ ਇਹ ਸਮਝਾਓ ਕਿ ਚੌਲ, ਕਣਕ ਅਤੇ ਡੇਅਰੀ ਇਹ ਤਿੰਨੇ ਹੀ ਚੀਜ਼ਾਂ ਪੰਜਾਬ ਦੇ ਕਿਸਾਨਾਂ ਨੂੰ ਪ੍ਰਭਾਵਿਤ ਕਰਦੀਆਂ ਹਨ। ਇਹਨਾਂ ਦੇ ਉੱਪਰ ਇਸ ਡੀਲ ਦਾ ਕੀ ਅਸਰ ਪਏਗਾ, ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਕੀ ਨੁਕਸਾਨ ਹੈ? ਕੀ ਜੇ ਅੱਜ ਦੁੱਧ ਤੁਹਾਡਾ ਅੱਸੀ ਰੁਪਏ ਕਿੱਲੋ ਵਿਕ ਰਿਹਾ ਹੈ, ਇਸ ਡੀਲ ਦੇ ਹੋਣ ਨਾਲ ਉਸ ਦਾ ਰੇਟ ਸੱਠ ਰੁਪਏ ਹੋ ਜਾਏਗਾ, ਸੱਤਰ ਰੁਪਏ ਹੋ ਜਾਏਗਾ, ਪੰਜਾਹ ਰੁਪਏ ਹੋ ਜਾਏਗਾ, ਇਸ ਤਰ੍ਹਾਂ ਨਾਲ ਕੋਈ ਅਸਰ ਪਏਗਾ? ਜਾਂ ਕੀ ਚੌਲਾਂ ਅਤੇ ਕਣਕ ਦੀ ਖਰੀਦ ਦੇ ਵਿੱਚ ਕੋਈ ਫਰਕ ਪੈ ਜਾਏਗਾ? ਇਹ ਚੀਜ਼ਾਂ ਸਮਝਾਉਣ ਦੀ ਥਾਂ ਤੇ ਉਹ ਬਿਆਨ ਦੇ ਰਹੇ ਹਨ ਕਿ ਸਰਕਾਰ ਨੇ ਜੋ ਦਾਅਵਾ ਕੀਤਾ ਹੈ ਕਿ ਇਹ ਤਿੰਨੇ ਚੀਜ਼ਾਂ ਹੀ ਉਸ ਡੀਲ ਦਾ ਭਾਗ ਨਹੀਂ, ਸਾਨੂੰ ਉਸ ਤੇ ਵਿਸ਼ਵਾਸ ਨਹੀਂ ਹੈ, ਸਾਨੂੰ ਸਰਕਾਰ ਤੇ ਭਰੋਸਾ ਨਹੀਂ ਹੈ, ਸਾਡੇ ਇਹ ਗੱਲ ਗਲੇ ਦੇ ਵਿੱਚ ਉਤਰ ਨਹੀਂ ਰਹੀ ਹੈ। ਬਸ ਕੀ ਮਹਿਜ਼ ਸ਼ੱਕ ਦੇ ਆਧਾਰ ਤੇ ਤੁਸੀਂ ਅੰਦੋਲਨ ਛੇੜ ਸਕਦੇ ਹੋ, ਸੜਕਾਂ ਤੇ ਆ ਸਕਦੇ ਹੋ? ਜੇ ਤੁਹਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਤਾਂ ਥੋੜ੍ਹਾ ਇੰਤਜ਼ਾਰ ਕਰੋ, ਇਸ ਡੀਲ ਨੂੰ ਫਾਰਮਲੀ ਸਾਈਨ ਹੋ ਲੈਣ ਦਿਓ। ਜਦੋਂ ਤੁਹਾਡੇ ਸਾਹਮਣੇ ਦਸਤਾਵੇਜ਼ ਆ ਜਾਣਗੇ, ਉਹ ਦਸਤਾਵੇਜ਼ ਪੜ੍ਹ ਕੇ ਤੁਸੀਂ ਆਪਣੇ ਜਿਹੜੇ ਸ਼ੰਕੇ ਨੇ, ਅੰਦੇਸ਼ੇ ਨੇ, ਉਹ ਦੂਰ ਕਰ ਸਕਦੇ ਹੋ। ਜੇ ਫੇਰ ਵੀ ਦੂਰ ਨਹੀਂ ਹੁੰਦੇ ਤਾਂ ਉਹਨਾਂ ਦਸਤਾਵੇਜ਼ਾਂ ਦੇ ਜ਼ਰੀਏ ਲੋਕਾਂ ਦੇ ਵਿੱਚ ਜਾ ਸਕਦੇ ਹੋ, ਲੋਕਾਂ ਨੂੰ ਇਹ ਯਕੀਨ ਦਿਵਾ ਸਕਦੇ ਹੋ ਕਿ ਅਸੀਂ ਜੋ ਕਹਿ ਰਹੇ ਸੀ ਸਹੀ ਕਹਿ ਰਹੇ ਸੀ। ਪਰ ਉਹ ਇੰਤਜ਼ਾਰ ਨਹੀਂ ਕੀਤਾ ਜਾ ਰਿਹਾ। ਉਹ ਸਰਕਾਰ ਦੇ ਦਾਅਵਿਆਂ ਨੂੰ ਸਿਰਫ ਇਹ ਕਹਿ ਕੇ ਕਿ ਸਾਨੂੰ ਯਕੀਨ ਨਹੀਂ ਹੈ, ਤੁਸੀਂ ਅੰਦੋਲਨਾਂ ਦੀਆਂ ਕਾਲ ਦੇ ਰਹੇ ਹੋ, ਤੁਸੀਂ ਭਾਰਤ ਬੰਦ ਦੇ ਸੱਦੇ ਦੇ ਰਹੇ ਹੋ, ਇਹ ਕਿੱਥੋਂ ਤੱਕ ਜਾਇਜ਼ ਹੈ? ਸ਼ਾਇਦ ਇਹਨਾਂ ਗੱਲਾਂ ਕਰਕੇ ਹੀ ਜਿਹੜਾ ਪਬਲਿਕ ਦਾ ਹੁੰਗਾਰਾ ਹੈ ਉਹ ਇੰਨਾ ਜ਼ਿਆਦਾ ਨਹੀਂ ਮਿਲ ਰਿਹਾ ਜਿਹੜਾ ਲੋਕਾਂ ਦਾ ਸਮਰਥਨ ਮਿਲਣਾ ਚਾਹੀਦਾ ਸੀ। ਜਦੋਂ ਉਹਨਾਂ ਨੂੰ ਕੋਈ ਵੀ ਮੁੱਦਾ ਸਿੱਧੇ ਸਿੱਧੇ ਪ੍ਰਭਾਵਿਤ ਕਰਦਾ ਹੈ, ਉਹਨਾਂ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰਦਾ ਹੈ, ਉਸ ਤਰੀਕੇ ਦਾ ਰਿਸਪਾਂਸ ਇਹਨਾਂ ਜਥੇਬੰਦੀਆਂ ਨੂੰ ਨਹੀਂ ਮਿਲ ਰਿਹਾ। ਇੱਥੋਂ ਤੱਕ ਕਿ ਟ੍ਰੇਡ ਯੂਨੀਅਨਾਂ, ਲੇਬਰ ਯੂਨੀਅਨਾਂ ਵੱਲੋਂ ਕਾਲ ਦੇਣ ਦੇ ਬਾਵਜੂਦ ਵੀ ਫੈਕਟਰੀਆਂ ਦੇ ਵਿੱਚ ਕੰਮਕਾਜ ਪ੍ਰਭਾਵਿਤ ਨਹੀਂ ਹੋਇਆ, ਉਹ ਉਸੇ ਤਰੀਕੇ ਨਾਲ ਹੀ ਚੱਲਦਾ ਰਿਹਾ। ਇਹ ਵੀ ਇੱਕ ਇਸ਼ਾਰਾ ਹੈ ਕਿ ਜਿਹੜਾ ਵਿਰੋਧ ਹੋ ਰਿਹਾ ਹੈ ਇਹ ਤੱਥਾਂ ਤੇ ਆਧਾਰਿਤ ਨਹੀਂ ਹੈ, ਇਹ ਸਿਰਫ ਸਿਆਸਤ ਦੇ ਤੌਰ ਤੇ ਹੋ ਰਿਹਾ ਹੈ, ਸਿਆਸੀ ਰੈਲੇਵੈਂਸ ਦੇ ਵਿੱਚ ਆਪਣੇ ਆਪ ਨੂੰ ਬਣਾਏ ਰੱਖਣ ਦੇ ਹੋ।
ਸ਼ਾਇਦ ਇਸੇ ਕਰਕੇ ਹੀ ਇਹ ਬੰਦ ਨੂੰ ਹੁੰਗਾਰਾ ਨਾ ਮਿਲਣ ਦਾ ਸਾਰਾ ਠੀਕਰਾ ਸਰਕਾਰ ਦੇ ਸਿਰ ਭੰਨਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਦੋਗਲਾਪਨ ਹੈ, ਇਸੇ ਕਰਕੇ ਹੀ ਇਹ ਸਭ ਕੁਝ ਹੋ ਰਿਹਾ ਹੈ। ਲੇਕਿਨ ਇੱਥੇ ਇਹ ਕਹਿਣਾ ਵੀ ਲਾਜ਼ਮੀ ਹੈ ਕਿ ਪਾਰਟੀ ਚਾਹੇ ਕੋਈ ਵੀ ਨੀਤੀ ਦੇ ਉੱਤੇ ਵਿਸ਼ਵਾਸ ਕਰਦੀ ਹੋਵੇ, ਉਹ ਕਿਸੇ ਵੀ ਬੰਦ ਦਾ ਜਾਂ ਵਿਰੋਧ ਪ੍ਰਦਰਸ਼ਨ ਦਾ ਸਮਰਥਨ ਕਰ ਰਹੀ ਹੋਵੇ, ਸਰਕਾਰ ਦਾ ਇਹ ਫਰਜ਼ ਹੁੰਦਾ ਹੈ ਕਿ ਉਹ ਜੋ ਸਰਕਾਰੀ ਕੰਮਕਾਜ ਹੈ, ਜੋ ਪ੍ਰਸ਼ਾਸਨ ਹੈ, ਉਸ ਨੂੰ ਨਿਰਵਿਘਨ ਹੀ ਚੱਲਣ ਦੇਵੇ, ਉਸ ਨੂੰ ਕਿਸੇ ਤਰੀਕੇ ਦਾ ਜਿਹੜਾ ਅਸਰ ਹੈ ਉਹ ਨਹੀਂ ਪੈਣ ਦੇਣਾ ਚਾਹੀਦਾ। ਇਹਨਾਂ ਧਰਨਿਆਂ ਦੇ ਨਾਲ ਆਮ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਦਾ ਫਰਜ਼ ਹੈ, ਇਹ ਸਰਕਾਰ ਦਾ ਕੰਮ ਹੈ, ਉਸੇ ਤਰੀਕੇ ਨਾਲ ਹੀ ਉਸ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ। ਲੇਕਿਨ ਇੱਥੇ ਇਹ ਉਮੀਦ ਵੀ ਕਰਦੇ ਹਾਂ ਕਿ ਸਾਰੀਆਂ ਹੀ ਧਿਰਾਂ, ਚਾਹੇ ਉਹ ਸਰਕਾਰ ਹੈ, ਸੱਤਾ ਧਿਰ ਹੈ, ਵਿਰੋਧੀ ਪਾਰਟੀਆਂ ਨੇ ਜਾਂ ਇਹ ਟ੍ਰੇਡ ਯੂਨੀਅਨਾਂ ਨੇ, ਕਿਸਾਨ ਜਥੇਬੰਦੀਆਂ ਨੇ, ਇਹ ਵੀ ਇਸ ਗੱਲ ਨੂੰ ਸਮਝਣਗੀਆਂ ਕਿ ਜਿਸ ਤਰੀਕੇ ਦੀ ਹੁਣ ਸਿਆਸਤ ਹੋ ਰਹੀ ਹੈ, ਅਸੀਂ ਮੁੱਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਲੋਕਾਂ ਨੂੰ ਤੱਥ ਨਹੀਂ ਦੱਸਦੇ, ਕੀ ਅਸਲੀਅਤ ਹੈ, ਕੀ ਪ੍ਰੋਪੇਗੰਡਾ ਹੈ, ਇਸ ਦੇ ਵਿੱਚ ਫਰਕ ਭੁਲਾ ਦਿੱਤਾ ਗਿਆ ਹੈ। ਸ਼ਾਇਦ ਇਸੇ ਲਈ ਹੀ ਲੋਕਾਂ ਦਾ ਸਮਰਥਨ ਇਹਨਾਂ ਪਾਰਟੀਆਂ ਨੂੰ, ਇਹਨਾਂ ਜਥੇਬੰਦੀਆਂ ਨੂੰ ਨਹੀਂ ਮਿਲ ਰਿਹਾ ਹੈ। ਇਸ ਤੋਂ ਚੰਗਾ ਹੈ ਕਿ ਸਿਰਫ ਫੋਕੀ ਸਿਆਸਤ ਕਰਨ ਦੀ ਬਜਾਏ, ਫੋਕੇ ਨਾਅਰੇ ਮਾਰਨ ਦੀ ਬਜਾਏ, ਸਿਰਫ ਧਰਨੇ ਪ੍ਰਦਰਸ਼ਨ ਦੀ ਰਾਜਨੀਤੀ ਨੂੰ ਅੱਗੇ ਵਧਾਉਣ ਦੀ ਥਾਂ ਤੇ ਤੱਥਾਂ ਅਤੇ ਮੁੱਦਿਆਂ ਦੀ ਰਾਜਨੀਤੀ ਕੀਤੀ ਜਾਵੇ। ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਚੀਜ਼ ਨਾਲ ਨੁਕਸਾਨ ਹੁੰਦਾ ਹੈ, ਉਸ ਨੀਤੀ ਦਾ ਵਿਰੋਧ ਕੀਤਾ ਜਾਵੇ ਔਰ ਵਿਰੋਧ ਤੋਂ ਪਹਿਲਾਂ ਉਹ ਨੁਕਸਾਨ ਕਿਵੇਂ ਹੁੰਦਾ ਹੈ ਇਹ ਵੀ ਸਮਝਾਇਆ ਜਾਵੇ, ਤਾਂ ਕਿ ਲੋਕ ਆਪਣੇ ਆਪ ਇਹ ਫੈਸਲਾ ਕਰ ਸਕਣ ਕਿ ਕਿਹੜੀ ਚੀਜ਼ ਉਹਨਾਂ ਦੇ ਲਈ ਸਹੀ ਹੈ ਤੇ ਕਿਹੜੀ ਗਲਤ। ਇਸੇ ਉਮੀਦ ਦੇ ਨਾਲ ਕਿ ਭਵਿੱਖ ਦੇ ਵਿੱਚ ਮੁੱਦਿਆਂ ਦੀ ਰਾਜਨੀਤੀ ਹੋਏਗੀ, ਤੱਥਾਂ ਦੀ ਰਾਜਨੀਤੀ ਹੋਏਗੀ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।